ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਦਾ ਮੌਸਮ ਚਾਲੂ ਹੋ ਗਿਆ ਤੇ ਮੈਂ ਦੇਖਦਾ ਆਂ ਵੀ ਕਿੰਨੇ ਲੋਕਾਂ ਨੇ ਕਿੰਨੇ ਸਾਧਨ ਕੀਤੇ ਹੋਏ ਨੇ, ਸਾਇੰਸ ਨੇ ਜਿਹੜੀ ਤਰੱਕੀ ਕੀਤੀ ਆ ਤੇ ਲੋਕਾਂ ਨੇ ਆਮ ਕਰਕੇ ਘਰ ਘਰ ਦੇ ਵਿੱਚ ਏਸੀ ਲਵਾਏ ਹੋਏ ਨੇ ਤੇ ਆਪਣੇ ਜਿਹੜਾ ਸਰੀਰ ਤਪਦਾ ਆ ਉਹਨੂੰ ਠੰਡਾ ਕਰਨ ਖਾਤਰ। ਤੇ ਕੋਈ ਕੁੱਲੂ ਮਨਾਲੀ ਨੂੰ ਤੁਰਿਆ ਜਾਂਦਾ, ਕੋਈ ਹਿਮਾਚਲ ਦੀਆਂ ਵਾਦੀਆਂ ਵਿੱਚ ਗਰਮੀਆਂ ਦੀਆਂ ਛੁੱਟੀਆਂ ਬਿਤਾਉਣ ਵਾਸਤੇ ਜਾ ਰਿਹਾ ਹੈ ਵੀ ਸਰੀਰ ਨੂੰ ਠੰਡਾ ਕਰ ਲਈਏ ਤੇ ਸਾਡੇ ਮਨ ਜਿਹੜਾ ਹੈ ਉਹ ਸ਼ਾਂਤ ਹੋ ਜਾਏ। ਪਰ ਮਹਾਰਾਜ ਕਹਿੰਦੇ ਨੇ, ਗੁਰਮੁਖ ਪਿਆਰਿਆ, ਚੰਦਨ ਚੰਦੁ ਨ ਸਰਦ ਰੁਤਿ, ਮੂਲਿ ਨ ਮਿਟਈ ਘਾਂਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਆਖਣ ਲੱਗੇ, ਚੰਦਨ ਭਾਵ ਚੰਦਨ ਵੀ ਠੰਡਾ ਹੈ, ਤੇ ਚੰਦਨ ਹੋਵੇ, ਚੰਦਨ ਚੰਦ, ਚੰਦ ਦੀ ਚਾਨਣੀ ਵੀ ਠੰਡੀ ਹੁੰਦੀ ਆ। ਦਿਨੇ ਜਿੰਨੀ ਮਰਜ਼ੀ ਤਪਸ਼ ਪੈਂਦੀ ਹੋਵੇ, ਰਾਤ ਨੂੰ ਜਿੱਲੇ ਚੰਦਰਮਾ ਚੜ੍ਹਦਾ ਆ ਤੇ ਉਹਦੀਆਂ ਰਸ਼ਮਾਂ ਜਿਹੜੀਆਂ, ਉਹਦੀਆਂ ਕਿਰਨਾਂ ਧਰਤੀ ਦੇ ਉੱਤੇ ਆਉਂਦੀਆਂ ਤਾਂ ਉਹ ਮਨੁੱਖ ਦੇ ਮਨ ਨੂੰ ਸਕੂਨ ਦਿੰਦੀਆਂ, ਸਰੀਰ ਨੂੰ ਠੰਡਾ ਰੱਖਦੀਆਂ ਆ, ਕਰਦੀਆਂ, ਜਿਹੜਾ ਦਿਨੇ ਦੀ ਤਪਸ਼ ਦਾ, ਸੂਰਜ ਦੀ ਤਪਸ਼ ਦੇ ਨਾਲ ਜਿਹੜਾ ਤਪਿਆ ਹੋਇਆ ਹੁੰਦਾ। ਪਰ ਮਹਾਰਾਜ ਕਹਿੰਦੇ ਜੇ ਚੰਦਨ ਦਾ ਲੇਪ ਵੀ, ਅਮੀਰ ਲੋਕ ਚੰਦਨ ਦੀ ਲੇਪ ਕਰਦੇ ਸਰੀਰ ਦੇ ਉੱਤੇ, ਉਹ ਠੰਡਕ ਪਾਉਂਦਾ, ਠੰਡਾ ਹੁੰਦਾ ਆ। ਮਹਾਰਾਜ ਕਹਿੰਦੇ ਚੰਦਨ ਚੰਦੁ ਨ ਸਰਦ ਰੁੱਤ, ਚਾਹੇ ਸਰਦੀਆਂ ਦੀ ਕਿਹਾਰੀ ਦੀ ਠੰਡ ਦੀ ਰੁੱਤ ਹੋਵੇ, ਚਾਹੇ ਠੰਡਾ ਚੰਦਨ ਸਰੀਰ ਦੇ ਉੱਤੇ ਲੇਪ ਕਰ ਲਈਏ ਤੇ ਚਾਹੇ ਚੰਦ ਦੀ ਚਾਨਣੀ ਵਿੱਚ ਬਹਿ ਜਾਈਏ, ਆਖਣ ਲੱਗੇ ਮੂਲ ਨਾ ਮਿਟਈ ਘਾਮ। ਘਾਮ ਨਾਮ ਤਪਸ਼ ਦਾ ਆ, ਅੱਗ ਦਾ ਆ। ਉਹ ਆਖਣ ਲੱਗੇ ਜਿਹੜੀ ਤਪਸ਼ ਦੀ ਅਸਲ ਵਜ੍ਹਾ ਆ ਨਾ, ਜਿਹੜਾ ਮੂਲ ਆ ਜਿਹੜਾ, ਭਾਵ ਕਿ ਤਪਸ਼ ਤਾਂ ਤੇਰੇ ਅੰਦਰ ਹੈ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦਝਹਿ ਨਾਨਕਾ ਤਰੀਆ ਚਰਣੀ ਲੱਗ। ਮਹਾਰਾਜ ਕਹਿੰਦੇ ਤੇਰੇ ਅੰਦਰ ਹੰਸ ਮਤਲਬ ਹੰਕਾਰ, ਹੇਤ ਮਤਲਬ ਮੋਹ, ਲੋਭ ਤੇ ਕ੍ਰੋਧ, ਇਹ ਚਾਰ ਨਦੀਆਂ ਤੇਰੇ ਅੰਦਰ ਵਗਦੀਆਂ ਅੱਗ ਦੀਆਂ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਚਾਰੇ ਅੱਗ ਦੀਆਂ ਨਦੀਆਂ ਤੇਰੇ ਅੰਦਰ ਵਗ ਰਹੀਆਂ, ਜਿਹੜਾ ਤੈਨੂੰ ਅੰਦਰੋਂ ਸੇਕ ਦੇ ਰਹੀਆਂ ਆ। ਅਸਲ ਦੇ ਵਿੱਚ ਸੇਕ ਤੈਨੂੰ ਉਹਨਾਂ ਦਾ ਪੈ ਰਿਹਾ, ਧੁੱਪ ਗਰਮੀ ਦਾ ਸੇਕ ਨਹੀਂ ਪੈ ਰਿਹਾ, ਗਰਮੀ ਦਾ ਸੇਕ ਨਹੀਂ ਪੈ ਰਿਹਾ। ਅਸਲ ਦੇ ਵਿੱਚ ਤੈਨੂੰ ਉਹ ਜਿਹੜਾ ਤੇਰੇ ਮਨ ਨੂੰ ਸਕੂਨ ਨਹੀਂ ਨਾ ਆ ਰਿਹਾ, ਉਹ ਸੇਕ ਤੈਨੂੰ ਉਹ ਸਤਾ ਰਿਹਾ ਜਿਹੜਾ ਅੰਦਰ ਵਾ ਤੇਰੇ। ਤਾਂ ਮਹਾਰਾਜ ਕਹਿੰਦੇ ਭਾਈ, ਪਵੈ ਦਝੈ ਨਾਨਕਾ ਤਰੀਆ ਚਰਣੀ ਲੱਗ। ਆਖਣ ਲੱਗੇ ਭਾਈ ਜਿਹੜਾ ਇਸ ਨਦੀਆਂ ਦੇ ਵਿੱਚ ਪੈ ਜਾਂਦਾ ਨਾ, ਵਿਕਾਰਾਂ ਦੀਆਂ ਨਦੀਆਂ ਵਿੱਚ, ਉਹ ਜਲ ਜਾਂਦਾ, ਉਹਦਾ ਜੀਵਨ ਬਰਬਾਦ ਹੋ ਜਾਂਦਾ, ਉਹ ਖੜਸੁੱਕ ਹੋ ਜਾਂਦਾ, ਉਹਦੇ ਜੀਵਨ 'ਚ ਕੋਈ ਖੁਸ਼ਹਾਲੀ, ਕੋਈ ਸ਼ੁਭ ਗੁਣ ਨਹੀਂ ਰਹਿੰਦਾ। ਤੇ ਮਹਾਰਾਜ ਫਿਰ ਇਹਦਾ ਫਲ ਕੀ ਉਹਦਾ? ਤਾਂ ਆਖਣ ਲੱਗੇ ਤਰੀਆ ਚਰਣੀ ਲੱਗ, ਕਹਿੰਦੇ ਗੁਰੂ ਦੇ ਚਰਨਾਂ ਨਾਲ ਲਿਪਟ ਜਾ, ਪਰਮਾਤਮਾ ਦੇ ਚਰਨਾਂ ਨੂੰ ਚੁੰਬੜ ਜਾ। ਹੁਣ ਗੁਰੂ ਦੇ ਚਰਨ ਕੀ ਆ? ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਵੀ ਗੁਰੂ ਦਾ ਸ਼ਬਦ ਹੀ, ਗੁਰੂ ਦਾ ਉਪਦੇਸ਼ ਹੀ ਗੁਰੂ ਦੇ ਚਰਨ ਹੈ। ਜਦੋਂ ਗੁਰੂ ਦੇ ਚਰਨ ਭਾਵ ਗੁਰੂ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਬਹਿ ਗਿਆ ਨਾ, ਉਹਦੇ ਨਾਲ ਅਸੀਂ ਜੁੜ ਗਏ, ਗੁਰੂ ਦੇ ਉਪਦੇਸ਼ ਦੇ ਨਾਲ ਜੁੜ ਗਏ, ਤੇ ਜੇ ਉਹਦੇ ਨਾਲ ਲੱਗ ਗਏ ਤੇ ਸਮਝ ਲਓ ਵੀ ਸਾਡਾ ਹਿਰਦਾ ਤਪਦਾ ਜਿਹੜਾ ਉਹ ਠਰ ਜਾਊਗਾ, ਫਿਰ ਬਾਹਰਲੀ ਗਰਮੀ ਵੀ ਸਾਨੂੰ ਸਤਾਊਗੀ ਨਹੀਂ। ਮਹਾਰਾਜ ਕਹਿੰਦੇ ਚੰਦਨ ਚੰਦ ਨਾ ਸਰਦ ਰੁੱਤ, ਮੂਲ ਨ ਮਿਟਈ ਘਾਮ, ਮੂਲ ਮਤਲਬ ਮੁੱਢ, ਜਿੱਥੋਂ ਤੇਰੀ ਅਸਲ ਦੇ ਵਿੱਚ ਜਿਹੜੀ ਤਪਸ਼ ਚੱਲਦੀ ਆ, ਜਿਹੜਾ ਤੈਨੂੰ ਟਿਕਾ ਨਹੀਂ ਦੇਣ ਡਈ ਨਾ, ਅਸਲ ਦੇ ਵਿੱਚ ਤੇਰੀ ਉਹ ਗਰਮੈਸ਼ ਦਾ, ਤੇਰੀ ਜਿਹੜੀ ਤੇਰੀ ਅੰਦਰ ਈਰਖਾ ਦੀ ਅੱਗ, ਜੈਲਸੀ ਦੀ ਅੱਗ, ਦੂਸਰਿਆਂ ਨੂੰ ਦੇਖ ਕੇ ਮੱਚਦਾ ਹੈ ਨਾ, ਇਹ ਜਿਹੜੀ ਤੇਰੇ ਅੰਦਰ ਆ ਉਹਦੀ ਜੜ੍ਹ ਲੱਗੀ ਹੋਈ। ਉਹ ਬਾਹਰਲੀ ਗਰਮੀ ਨਾਲ ਨਹੀਂ। ਤੂੰ ਚਾਹੇ ਕੁੱਲੂ ਮਨਾਲੀ ਚੱਲ ਜਾ, ਚਾਹੇ ਏਸੀ ਲਾ ਲਾ, ਚਾਹੇ ਬਰਫ਼ ਦੀ ਸਿੱਲੀ ਦੇ ਉੱਤੇ ਲੰਮਾ ਪੈ ਜਾ, ਏਸੀ ਲਾ ਕੇ 15 ਡਿਗਰੀ ਦਾ ਟੈਂਪਰੇਚਰ ਕਰਕੇ ਉਹਨੂੰ ਐਨ ਚਿਲਡ ਕਰਕੇ ਉੱਥੇ ਵੀ ਤੇਰੇ ਬੈੱਡ 'ਤੇ ਪਏ ਦੇ ਪਸੀਨਾ ਆਵੇਗਾ, ਤੈਨੂੰ ਟਿਕਾ ਨਹੀਂ ਮਿਲਣਾ। ਕਿਉਂ? ਕਿਉਂਕਿ ਅੱਗ ਤਾਂ ਅੰਦਰ ਬਲਣ ਡਈ ਆ, ਅੱਗ ਤਾਂ ਅੰਦਰ ਬਲਦੀ ਆ। ਤੇ ਮਹਾਰਾਜ ਕਹਿੰਦੇ, ਚੰਦਨ ਚੰਦੁ ਨ ਸਰਦ ਰੁੱਤ, ਮੂਲ ਨ ਮਿਟਈ ਘਾਮ। ਤੇ ਮਹਾਰਾਜ ਫਿਰ ਕਿੱਦਾਂ ਸੀਤਲ, ਠੰਡੇ ਕਿੱਦਾਂ ਹੋ ਸਕਦੇ ਆ? ਆਖਣ ਲੱਗੇ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਉਹ ਭਾਈ, ਜੇ ਇਸ ਤਪਸ਼ ਤੋਂ ਬਚਣਾ ਚਾਹੁੰਦਾ ਨਾ, ਤਾਂ ਏਸੀਆਂ ਨਾਲ ਜਾਂ ਕੁੱਲੂ ਮਨਾਲੀ ਜਾਣ ਨਾਲ, ਠੰਡੇ ਇਲਾਕਿਆਂ ਵਿੱਚ ਘੁੰਮਣ ਨਾਲ ਇਹ ਤੇਰਾ ਤਪਸ਼ ਨਹੀਂ ਮੁੱਕਣੀ। ਉੱਥੇ ਜਾ ਕੇ ਤਪਸ਼ ਨੇ ਦੂਆ ਰੂਪ ਧਾਰਨ ਕਰ ਜਾਣਾ ਕੋਈ ਨਾ ਕੋਈ। ਜਿੱਥੇ ਜਾਏਗਾ, ਉੱਥੇ ਕੋਈ ਨਾ ਕੋਈ ਤਪਸ਼ ਨੇ ਤਾਂ ਦੂਸਰਿਆਂ ਵੱਲ ਦੇਖ ਕੇ ਤੇਰੇ ਮਨ ਨੇ ਕਲਪਣ ਲੱਗ ਜਾਣਾ, ਕਿਉਂਕਿ ਆਪਣੇ ਆਪ ਦੇ ਵਿੱਚ ਹਰੇਕ ਘਾਟ ਹੀ ਮਹਿਸੂਸ ਹੁੰਦੀ ਤੇ ਦੂਜੇ 'ਚ ਵਾਧਾ ਹੀ ਦੀਂਹਦਾ। ਜਿਵੇਂ ਆਪਣੀ ਸਿਆਣਪ ਤੇ ਦੂਸਰੇ ਦੀ ਸੈਲਰੀ ਹਮੇਸ਼ਾ ਹੀ ਵੱਧ ਲੱਗਦੀ ਆ, ਵੀ ਮੈਂ ਸਿਆਣਾ ਬਹੁਤ ਹਾਂ ਤੇ ਦੂਸਰੇ ਕੋਲ ਮਾਇਆ ਬਹੁਤ ਵਾ। ਸੋ ਲੇਕਿਨ ਹੁੰਦਾ ਇਹ ਝੂਠ ਵਾ। ਤੇ ਮਹਾਰਾਜ ਕਹਿੰਦੇ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਉਹ ਭਾਈ, ਵਾਹਿਗੁਰੂ ਦੇ ਨਾਮ ਨਾਲ ਜੁੜ ਜਾ, ਗੁਰੂ ਦੇ ਚਰਨੀਂ ਪੈ ਜਾ, ਤੇ ਤਾਂ ਤੂੰ ਸੀਤਲ ਭਾਵ ਠੰਡਾ ਹੋ ਸਕਦਾ ਅੰਦਰੋਂ। ਨਹੀਂ ਆ ਤਾਂ ਫਿਰ ਭਾਈ ਚੰਦਨ ਚੰਦੁ ਨ ਸਰਦ ਰੁੱਤ, ਮੂਲ ਨ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਚਾਹੇ ਕੁੱਲੂ ਮਨਾਲੀ ਚੱਲ ਜਾ, ਚਾਹੇ ਏਸੀ ਲਾ ਲਾ, ਚਾਹੇ ਕਿਸੇ ਤਰ੍ਹਾਂ ਦਾ ਵੀ ਕੋਈ ਹੀਲਾ ਵਸੀਲਾ ਕਰ ਲਾ, ਤੇਰੀ ਤਪਸ਼ ਨਹੀਂ ਮਿਟ ਸਕਦੀ। ਕਿਉਂ? ਕਿਉਂਕਿ ਤਪਸ਼ ਦਾ ਮੂਲ ਵਾ ਜਿਹੜਾ ਤੇਰੇ ਅੰਦਰ ਹੈ। ਤਪਸ਼ ਦਾ ਮੂਲ ਤੇਰੇ ਅੰਦਰ ਬੈਠਾ, ਉਹ ਜਿਹੜਾ ਤੈਨੂੰ ਅੰਦਰੋਂ ਸਤਾ ਰਿਹਾ, ਤੇ ਉਹ ਤੈਨੂੰ ਜਿੱਥੇ ਵੀ ਮਰਜ਼ੀ ਹੋਵੇਂਗਾ, ਉਹ ਤੈਨੂੰ ਉਹ ਤੜਫ ਨੂੰ ਹਟ ਨਹੀਂ ਸਕਦਾ, ਤੇਰੀ ਤੜਫ ਨਹੀਂ ਮਿਟ ਸਕਦੀ, ਜਿੰਨਾ ਚਿਰ ਪਰਮਾਤਮਾ ਦੇ ਚਰਨਾਂ ਨਾਲ, ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦਾ। ਕਿਉਂਕਿ ਗੁਰੂ ਦਾ ਸ਼ਬਦ ਠੰਡਾ ਠਾਰ ਹੈ, ਉਹ ਆਪ ਵੀ ਠੰਡਾ ਆ ਤੇ ਉਹ ਜਿਹੜਾ ਉਹਨੂੰ ਧਾਰਨ ਕਰਦਾ, ਜਿਹਦੇ ਅੰਦਰ ਵਸ ਜਾਵੇ, ਉਹਨੂੰ ਵੀ ਅੰਦਰੋਂ ਠਾਰ ਦਿੰਦਾ। ਤਾਂ ਫਿਰ ਬਾਹਰਲੀਆਂ ਗਰਮੀਆਂ ਉਹਨੂੰ ਕੁਝ ਨਹੀਂ ਕਹਾਉਂਦੇ, ਉਹਨੂੰ ਕੁਝ ਨਹੀਂ ਵਿਗਾੜ ਸਕਦੀਆਂ ਉਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।